ਨਾਲੇ ਭੰਡੀ ਵੀ ਜਾਂਦੇ ਆ, ਨਾਲੇ Chamkile ਦੇ ਗੀਤ ਵੀ ਗਾਈ ਜਾਂਦੇ ਆ ਜਸਵੀਰ ਜੱਸੀ ਹੋਣੀ। ਕੋਈ ਆਜ਼ਾਦੀ ਦਾ ਮਹੋਤਸਵ ਸੀਗਾ, ਉੱਥੇ ਲਾਈਵ ਲਾਈਵ ਗਾਉਂਦਾ ਜਸਵੀਰ ਜੱਸੀ Chamkile ਦਾ ਗਾਣਾ ਕੀ ਜ਼ੋਰ ਗਰੀਬਾਂ ਦਾ। ਬਾਅਦ ਚੋਂ ਆਣੀ ਆ ਕੇ ਕੱਲ ਫਿਰ ਇੰਟਰਵਿਊ ਦੇ ਰਿਹਾ ਸੀਗਾ, ਇੱਕ ਦਿਨ ਪਹਿਲਾਂ ਇੰਟਰਵਿਊ ਦੇ ਰੱਖਿਆ, ਇਹ ਜੀ ਇਹ ਕਿਹੜਾ ਕੋਈ ਕਲਚਰ ਵਾ, ਇਹਦੇ ਆ ਕਿੱਦਾਂ। ਯਾਰ ਦੋ ਚਾਰ ਗਾਣੇ ਮਾੜੇ ਹੁੰਦੇ ਹੀ ਆ, ਸਾਰਿਆਂ ਦੇ ਹੁੰਦੇ ਆ। ਬਈ ਜੱਸੀ ਤੁਸੀਂ ਵੀ ਬਥੇਰੇ ਆ, ਤੁਸੀਂ ਦਿਲ ਲੈ ਗਈ ਕੁੜੀ ਗੁਜਰਾਤ ਦੀ, ਉਹ ਵੀ ਕਿਸੇ ਦੀ ਧੀ ਭੈਣ ਸੀ ਗੁਜਰਾਤ ਵਾਲੀ, ਤੁਸੀਂ ਗਾ ਸਕਦੇ ਆ ਦਿਲ ਕੁੜੀ ਗੁਜਰਾਤ ਦੀ ਲੈ ਗਈ। ਜੇ ਪਏ ਨਾ ਕੋਈ ਹੋਰ ਕਹੇ ਭਾਈ ਏਦਾਂ ਤਾਂ ਸਾਰਿਆਂ ਗਾਣਿਆਂ 'ਚ ਜੱਸੀ ਬਾਈ ਕੁਝ ਨਾ ਕੁਝ ਨਿਕਲਣਾ ਹੀ ਆ। ਤੇ ਨਾਲੇ ਅਸੀਂ ਤਾਂ ਪਹਿਲਾਂ ਹੀ ਕਹਿੰਦੇ ਆ ਵੀ ਚਮਕੀਲਾ ਕਲਚਰ ਕਦੋਂ ਕਿਹਾ, ਚਮਕੀਲਾ ਇੱਕ ਕਲਾਕਾਰ ਸੀ ਪੰਜਾਬ ਦਾ, ਉਹ ਬਹੁਤ ਤਕੜਾ ਕਲਾਕਾਰ ਸੀ, ਬਹੁਤ ਵੱਡਾ ਕਲਾਕਾਰ ਸੀ, ਉਹਦਾ ਕੋਈ ਹਾਣੀ ਨਹੀਂ ਹੋਇਆ ਕਲਾਕਾਰ, ਸਿੱਧੀ ਗੱਲ ਆ। ਜੋ ਤਰਜ਼ਾਂ ਉਹਦੀਆਂ ਆ ਉਹ ਅੱਜ ਤੱਕ ਕੋਈ ਨਹੀਂ ਬਣਾ ਸਕਿਆ। ਉਹ ਬਹੁਤ ਥੱਲਿਓਂ ਉੱਠਿਆ ਸੀਗਾ, ਉਹ ਜ਼ੀਰੋ ਤੋਂ ਉੱਠ ਕੇ ਇੱਥੇ ਵੱਡੇ ਵੱਡੇ ਕਲਾਕਾਰਾਂ ਨੇ ਕਿਤੇ ਆਡੀਸ਼ਨ ਦਿੰਦੇ ਸੀ, ਕਿਤੇ ਆਪਣੇ ਪ੍ਰੋਗਰਾਮਾਂ ਲਈ ਕਰਦੇ ਸੀ, ਕੋਈ ਦੂਰਦਰਸ਼ਨ ਦੀਆਂ ਮਿੰਨਤਾਂ ਕਰਦਾ ਸੀ, ਇੱਥੇ ਵੀ ਮੈਂ ਵੀਡੀਓ ਲੈ ਕੇ ਆਉਂਗਾ, ਕੋਈ ਕੁਛ ਕਰਦਾ ਸੀ। Chamkile ਨੇ ਕੁਛ ਨਹੀਂ ਕੀਤਾ, ਸਿੱਧਾ ਲੋਕਾਂ ਦੇ ਵਿੱਚ ਆਇਆ ਔਰ ਲੋਕਾਂ ਦੇ ਵਿੱਚ ਆਇਆ ਤੇ ਲੋਕਾਂ ਨੇ ਉਹਨੂੰ ਹੱਥੀਂ ਚੱਕ ਲਿਆ। ਜੇ ਨਹੀਂ ਮੰਨਦੇ ਤਾਂ ਤੁਹਾਨੂੰ ਵੀ ਪਤਾ, ਸਭ ਤੋਂ ਜ਼ਿਆਦਾ ਅੱਜ ਚਮਕੀਲਾ ਫਿਰ ਦੁਬਾਰਾ ਸੁਣਿਆ ਜਾਂਦਾ। ਇਸ ਵੇਲੇ ਉਹਦੇ ਲਾਈਵ ਅਖਾੜੇ ਮਿਲੀਅਨਸ ਦੇ ਵਿੱਚ ਜਾਂਦੇ ਆ ਯਾਰ, ਤੁਸੀਂ ਉਸ ਬੰਦੇ ਨੂੰ ਫਿਰ ਕਹੀ ਜਾਂਦੇ ਆ ਵੀ ਕਰਨ ਲੱਗ ਪੈਂਦੇ ਆ। ਇਸ ਕਰਕੇ ਜੱਸੀ ਬਾਈ ਤੁਸੀਂ ਤਾਂ ਉਹਦੇ ਆਪ ਗੀਤ ਗਾ ਰਹੇ ਆ, ਪਹਿਲੇ ਲਲਕਾਰੇ ਨਾਲ ਤੁਸੀਂ ਗਾਇਆ ਹੈਨਾ, ਉੱਤੇ ਜੇ ਤੁਸੀਂ ਆਜ਼ਾਦੀ ਮਹੋਤਸਵ ਦੇ ਵਿੱਚ ਗਾਣਾ ਉਹਦਾ ਗਾ ਸਕਦੇ ਆ ਜੱਸੀ ਬਾਈ, ਤਾਂ ਫਿਰ ਉਹ ਕਿੱਦਾਂ ਗਲਤ ਕਲਾਕਾਰ ਹੋ ਗਿਆ? ਜੇ ਉਹ ਗਲਤ ਕਲਾਕਾਰ ਹੁੰਦਾ, ਮਾੜਾ ਕਲਾਕਾਰ ਹੁੰਦਾ, ਤਾਂ ਤੁਸੀਂ ਉੱਥੇ ਉਹਦਾ ਗਾਣਾ ਕਿੱਦਾਂ ਗਾ ਜਾਂਦੇ? ਉਹ ਵੀ ਆਜ਼ਾਦੀ ਜਿੱਥੇ ਐਡੇ ਵੱਡੇ ਲੀਡਰ ਸਾਹਿਬਾਨ ਬੈਠੇ ਸੀ, ਉੱਥੇ ਤੁਸੀਂ ਐ ਲਾਈਵ ਗਾਣਾ ਸੁਣਾ ਰਹੇ ਆ, ਤੇ ਫਿਰ ਤੁਸੀਂ ਅੱਜ ਆ ਕੇ ਉਹਨੂੰ ਮਾੜਾ ਚੰਗਾ ਬੁਰਾ ਵੀ ਕਹੀ ਜਾ ਰਹੇ ਆ, ਉਹਦੇ ਖਿਲਾਫ ਬੋਲੀ ਵੀ ਜਾ ਰਹੇ ਆ ਕੋਈ ਉਹ ਐ ਸੀਗਾ, ਉਹਦੇ ਉਹਦੇ ਗਾਣੇ ਦੂਜੇ ਤੀਜੇ ਜਿਹੜੇ ਤੁਸੀਂ ਹੈ ਨਾ ਕੰਡਾ ਕੱਢਿਆ ਵਾਲਾ ਦੂਜਾ ਹੈ ਨਾ ਘੁੰਡ ਕੱਢ ਲਾ ਜਾਂ ਉਹ ਗਾ ਕੇ ਤੁਸੀਂ ਨਾਲ ਦੱਸ ਉਹ ਦੱਸ ਵੀ ਰਹੇ ਵੀ ਆਹ ਤਾਂ ਇਹਨੇ ਬੜਾ ਮਾੜਾ ਗਾਇਆ ਸੀ। ਐ ਅਸੀਂ ਕਿਹੜਾ ਕਹਿੰਦੇ, ਅਸੀਂ ਕੰਡੈਮ ਕਰਦੇ ਹਾਂ ਵੀ ਪੰਜ ਸੱਤ ਗੀਤ Chamkile ਦੇ ਬਹੁਤ ਲੀਹੋਂ ਲਿੱਥੇ ਹੋਏ ਗੀਤ ਸੀਗੇ, ਉਹ ਸ਼ਾਇਦ ਜੇ ਚਮਕੀਲਾ ਜੀ ਨਾ ਗਾਉਂਦੇ ਤਾਂ ਆਹ ਐਡਾ ਰਿਸਕ ਵੀ ਨਾ ਉਹਨਾਂ ਤੇ ਜਾਣ ਜਾਣ ਦਾ ਬਣਦਾ। ਪਰ ਚੱਕਰ ਇਹ ਵੀ ਆ ਕਿ ਨਾਲ ਹੋਰ ਸਿੰਗਰਾਂ ਨੇ ਵੀ ਉਦਾਂ ਦੇ ਗੀਤ ਗਾਏ ਸੀ, ਉਹਨਾਂ ਨੂੰ ਕੁਝ ਨਹੀਂ ਹੋਇਆ, ਉਹ ਬੜੇ ਸੋਹਣੇ ਸੇਫ ਬੈਠੇ ਰਹੇ ਆ। ਗੱਲ ਸਾਰੀ ਇੱਕ ਤੇ ਸਿੱਟ ਦਿੱਤੀ ਗਈ ਆ ਹਨਾ, ਤੇ ਇੱਕ ਨੂੰ ਹੀ ਮਾੜਾ ਬਣਾ ਦਿੱਤਾ ਗਿਆ ਆ ਹਨਾ। ਤੁਸੀਂ ਅੱਜ ਅੱਜ ਉਹ ਇਸ ਦੁਨੀਆ ਤੇ ਹੈ ਨਹੀਂਗੇ, ਅੱਜ ਸਾਨੂੰ ਉਹਨਾਂ ਗੱਲਾਂ ਨੂੰ ਇਸ ਤਰ੍ਹਾਂ ਨਹੀਂ ਕਰਨਾ ਚਾਹੀਦਾ। ਜਦ ਅਸੀਂ ਉਹਨਾਂ ਨੂੰ ਗਾ ਰਹੇ ਆ, ਉਹਨਾਂ ਦੇ ਗੀਤਾਂ ਤੋਂ ਆਪਣੇ ਖੱਟ ਵੀ ਰਹੇ ਆ ਹਨਾ, ਵੀ ਵਧੀਆ ਸਿੰਗਰ ਵੀ ਕਹਿ ਰਹੇ ਆ, ਵੀ ਉਹਦੇ ਵਰਗਾ ਫਨਕਾਰ ਵੀ ਕੋਈ ਨਹੀਂ ਹੋਇਆ, ਤੇ ਦੂਜੇ ਪਾਸੇ ਨਾਲ ਜੱਸੀ ਬਾਈ ਤੁਸੀਂ ਏਦਾਂ ਵੀ ਕਹੀ ਜਾਂਦੇ ਆ ਵੀ ਹਾਂ ਇਹ ਤਾਂ ਘਟੀਆ ਦਰਜੇ ਦੇ ਗਾਣੇ ਗਾਉਂਦਾ ਸੀ, ਏਦਾਂ ਗਾਉਂਦਾ ਸੀ, ਤੇ ਫਿਰ ਬਾਈ ਏਦਾਂ ਲੋਕਾਂ ਨੂੰ ਸਵੀਕਾਰ ਨਹੀਂ ਹੋਊਗਾ। ਇਹ ਜਿਹੜਾ ਡਬਲ ਮਾਈਂਡਡ ਜੀ ਗੇਮ ਤੁਸੀਂ ਖੇਡ ਰਹੇ ਆ, ਲੋਕ ਇਹ ਕਦੇ ਸਵੀਕਾਰ ਨਹੀਂ ਕਰਦੇ। ਇੱਕ ਤਾਂ ਤੁਸੀਂ ਗਾਣੇ ਗਾਣੇ Chamkile ਦੇ, ਉੱਤੇ ਤੁਸੀਂ Chamkile ਨੂੰ ਭੰਡੀ ਵੀ ਜਾਂਦੇ ਆ, ਇਹ ਯਾਰ ਸਾਨੂੰ ਤਾਂ ਬਿਲਕੁਲ ਚੰਗਾ ਨਹੀਂ ਲੱਗਾ। ਸੋ ਧੰਨਵਾਦ ਦੋਸਤੋ, ਤੁਸੀਂ ਆਪਣੀ ਰਾਏ ਦੇ ਦਿਓ।